ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਤਾਜੀ ਸੂਈ ਹੋਈ ਮੈਂਹ ਇੱਕ ਝੋਟੀ ਤੇ ਦੋ ਦਿਖਾਵਾਂਗੇ ਪਾਲਕ ਕੱਟੀਆਂ, ਇਹ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਆਪਣਾ ਹੈਗਾ ਚਰਨਜੋਤ ਸਿੰਘ, ਪਿੰਡ ਬੀਲਾ ਜੀ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਵੀਰੇ 98788 80777 ਜੀ।
98788 80777।
80777 ਬਾਈ। ਹਾਂਜੀ।
ਜਿਹੜੇ ਆਪਾਂ ਝੋਟੀ ਦੇਖੀ ਹੈ ਨਹੀਂ, ਕਿਹੜਾ ਸੂਆ ਸੂਈ ਹੋਈ ਹੈ?
ਇਹ ਵੀਰੇ ਰੀਜਨਲ ਪਲੂਨ ਕੱਟੀ ਆ, ਪਹਿਲੇ ਸੂਏ ਸੂਈ ਵੀ ਆ।
ਠੀਕ ਹੈ।
8 ਤੋਂ 9 ਦਿਨ ਹੋ ਗਏ ਇਹਨੂੰ ਸੂਈ ਨੂੰ। ਆ ਨਾੜੂਆ ਨਾਲ ਆ, ਚੈੱਕ ਕਰਾ ਦੇ ਚਾਹੇ ਬੱਚੇ ਦਾ।
ਨਾੜੂਆ ਨਾਲ ਆ। ਠੀਕ ਹੈ, ਨਾੜੂਆ ਬਿਲਕੁਲ ਨਾਲ ਆ।
ਹਾਂਜੀ।
ਬੱਚਾ ਕੱਟਾ?
ਬੱਚਾ ਕੱਟਾ ਵੀਰੇ।
ਪਹਿਲਾ ਸੂਆ ਹੋਊਗੀ, ਚੌਕੀ ਥੋੜੀ ਵੱਡੀ ਹੋਈ ਬਣੀ ਹੋਈ ਨਾ।
ਅੱਛਾ ਹਾਂ, ਚਾਰ ਦੰਦ, ਚਾਰ ਦੰਦ ਵੀਰੇ।
ਠੀਕ ਹੈ, ਦੁੱਧ ਕਿੰਨਾ ਹੈਗਾ?
ਦੁੱਧ ਇਸ ਟਾਈਮ ਇਹਦੇ ਥੱਲੇ ਜੇ ਤਾਂ ਲੀਟਰ ਭਰਾਉਣੇ ਆ ਚਾਹੇ 12 ਭਰਾ ਲਓ ਬਾਈ।
ਜੀ।
ਜਾਣੀ ਦੀ 10 ਕਿਲੋ ਕੰਡੇ ਤੋਂ 10 ਕਿਲੋ ਤੋਂ ਉੱਤੇ ਹੋਊ, 10 ਕਿਲੋ ਤੋਂ ਘੱਟ ਨਹੀਂ ਹੋਣਾ।
ਚੰਗੀ ਸਾਹਮਣੇ ਚਵਾਈਆਂ ਵਗੈਰਾ ਹੋ ਗਈਆਂ, ਬਾਡੀ ਬੂਡੀ ਚੰਗੀ ਆ।
ਹਾਂਜੀ, 13 14 ਲੀਟਰ, 13 14 ਲੀਟਰ ਦੁੱਧ ਤੇ ਜਾਊ ਬਾਈ। ਇਹ ਤਾਂ ਸੂਈ ਨੂੰ ਇਹਨੂੰ 10 ਦਿਨ ਹੀ ਹੋਇਆ, 9-10 ਦਿਨ।
ਮੁੱਲ ਕੀ ਰੱਖਿਆ?
ਮੁੱਲ ਆਪਾਂ ਵੀਰੇ ਇਹਦਾ ਬਸ ਫਿਕਸ ਹੀ ਕਰਾਂਗੇ, ਮੁੱਲ 1.55, ਦੇਣੀ 1.5 ਦੀ ਆ।
ਮਾਨਤਾਨ ਹੋ ਜਾਊਗਾ।
ਮਾਨਤਾਨ
ਕਾਰਡ ਵਗੈਰਾ ਦੇਖੋ ਝੋਟੀ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ ਵੱਡੀ ਬੁੱਢੀ ਬਹੁਤ ਆ। ਤੇ ਬਾਕੀ ਹਵਾਨੇ ਤੇ ਨਾੜਾ ਦੇਖ ਸਕਦੇ ਹੋ। ਸੋ ਆਹ ਦੇਖ ਸਕਦੇ ਹੋ, ਹਵਾਨੇ ਤੇ ਨਾੜਾ ਬਹੁਤ ਚੰਗੀ ਆ। ਹਕੀਕਤ ਦਾ ਦੁੱਧ ਵਾਲੀ ਝੋਟੀ ਆ, ਚੰਗੇ ਪਿੱਠ ਪੁੜੇ ਦੀ, ਪੂਰਾ ਸੁਨੱਖਾ ਬਣ, ਵਜਨ ਵੀ ਝੋਟੀ 'ਚ ਬਹੁਤ ਆ। ਤੇ ਬਾਕੀ ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਜਿਉਂ ਜਿਉਂ ਚਵਾਈਆਂ ਹੋਣਗੀਆਂ ਤਾਂ ਉਦੋਂ ਝੋਟੀ ਨੇ ਬਣਦੀ ਤੁਰੀ ਜਾਣਾ। ਤੇ 10 11 ਕਿਲੋ ਦੁੱਧ ਇਸ ਵਕਤ ਚੋਣ ਵਾਲਾ ਇਹਦੇ ਥੱਲੇ ਹਾਜ਼ਰ ਆ, ਜਮਾ ਫੁੱਲ ਬਾਡੀ weight ਦੇ ਵਿੱਚ ਆ ਜਮਾ। ਚਾਹੁੰਦਾ ਦੇਖ ਸਕਦੇ ਹੋ, ਧਾਰਾਂ ਪੇ ਮਾਰ ਕੇ ਦਿਖਾਉਂਦੇ ਹੈਗੇ ਤੇ ਕੋਈ ਮੰਨ ਕੇ ਚਲੋ ਹਿੱਲ ਜਾਣੀ, ਵਧੀਆ ਬੱਚਾ ਚੜਦੀ ਆ ਪਲੂਣ ਝੋਟੀ ਮਾਰਦੀ ਵੀਰੇ ਧਾਰਾਂ ਇਹਦੀਆਂ। ਹਵਾਨਾ ਨੇੜ ਤੋਂ ਦੇਖ ਸਕਦੇ ਹੋ, ਕਿਆ ਬਾਤ ਆ, ਚਾਰੇ ਥਾਂ ਨਿਖੜਵੇ ਸਾਫ ਸੁਥਰੇ, ਮਾਰਦੀ ਵੀਰੇ ਧਾਰਾਂ ਥੱਲੇ ਦੀਆਂ। ਧਾਰਾਂ ਦੇਖ ਸਕਦੇ ਹੋ, ਪੂਰਾ ਸਾਫ ਸੁਥਰਾ ਚੋਣਾ ਮੋਟਾ ਮੋਟਾ। ਤੇ ਵੀਰੇ ਮਗਰ ਦੇ ਧਾਰਾਂ ਮਾਰਦੇ ਬਸ ਠੀਕ ਆ, ਮਾਰਦੇ ਮਗਰ ਥਾਂ ਦੇ। ਸੋ ਦੇਖੋ ਚੋਣ ਜਮਾ ਪੂਰਾ ਮੋਟਾ ਚੋਣਾ ਜਮਾ, ਬਸ ਠੀਕ ਆ ਵੀਰੇ। ਤੇ ਕਹਿੰਦੇ ਵਾ 10 ਕਿਲੋ ਦੁੱਧ ਹੁਣ ਜਮਾ ਚੋਣ ਦਾ ਹਾਜ਼ਰ ਆ ਹਨਾ।
ਵੀਰੇ 10 ਕਿਲੋ ਤੋਂ ਬਾਹਰ ਆਪਾਂ ਕੰਡੇ ਤੇ ਲਾ ਕੇ ਦੇਵਾਂਗੇ, ਲੀਟਰ ਵਾਲਾ ਨਹੀਂ।
ਅੱਛਾ, 1.5 ਲੱਖ ਜੋ ਮਾਨਦਾਨ ਕਰ ਦਾਂਗੇ।
ਲੀਟਰ ਦਾ ਹਾਂ, ਲੀਟਰ ਚਾਹੇ 12 ਭਰਾ ਲਾ, 12 ਭਰ ਦਿਆਂਗੇ।
ਠੀਕ ਹੈ, ਅੱਗੇ ਆਪਾਂ ਦੇਖੀ ਜਾਂਦੇ ਹੈਗੇ ਪਾਲਕ ਕੱਟੀਆਂ ਦੋ ਹਨਾ।
ਹਾਂਜੀ ਵੀਰੇ।
ਇੱਕ ਆ ਗਈ ਨੀਲੀ ਰਾਵੀ, ਅੱਖਾਂ 'ਚ ਜਵਾਬ ਹੈ ਨਹੀਂ ਕੱਲਾ ਹਨਾ।
ਹਾਂ, ਅੱਖਾਂ ਜਿਹਦੇ ਹਲਕੀ ਹਲਕੀ ਧਾਰੀ ਜੀ ਆ ਵੀਰੇ, ਊਂ ਚ ਵਾਈਟ ਨਹੀਂ ਹੈਗੀਆਂ।
ਠੀਕ ਆ, ਬੱਚੇ ਨੀਲੀ ਰਾਵੀ ਦੇ ਪਾ ਦਿਓ ਅੱਗੇ।
ਬੱਚੇ ਨੀਲੀ ਰਾਵੀ ਦੇ ਪਾਉ। ਹਾਂਜੀ।
ਸਿੰਗ ਸੁੰਗ ਸੋਹਣਾ, ਕਿੰਨੀ ਕੁ ਉਮਰ ਦੀ ਆ?
ਉਮਰ ਵੀਰੇ ਕੱਚੀ ਖੀਰੀ ਆ ਹਜੇ, ਕੋਈ ਵੀ ਬੰਦਾ ਮੂੰਹ ਪੱਟ ਕੇ ਦੇਖ ਸਕਦਾ।
ਠੀਕ ਹੈ, ਇਹਦਾ ਭਾਵ ਯਾਰ ਆਪਾਂ ਕੀ ਰੱਖਿਆ?
ਹਾਂਜੀ। ਇਹਦਾ ਭਾਵ ਯਾਰ ਵੀਰੇ 55 ਮੁੱਲ ਆ, ਜੱਸ ਨੂੰ ਬਸ 50,000 ਦੀ ਦਵਾਂਗੇ, 50 ਤੋਂ ਛੋੜ ਹੀ ਆ।
ਠੀਕ ਹੈ, ਮਾੜੀ ਐ ਨੂੰ ਕਰੀ ਹੱਕ ਕੇ ਨੂੰ। ਸੋ ਸਿੰਗੀ ਸੁੰਗੀ ਕੱਟੀ ਦੀ ਸੋਹਣੀ ਆ, ਸਾਫ ਸੁਥਰੀ, ਤੇ ਲਗਭਗ ਇਹਦੀ ਉਮਰ ਹੋਊਗੀ 18 20 ਮਹੀਨੇ ਹਨਾ।
ਹਾਂਜੀ ਵੀਰੇ, ਖੀਰੀ ਆ ਜਮਾ, ਝੋਲੀ ਝੋਲੀ ਦਿਖਾ ਦੇ, ਇੱਕ ਨੰਬਰ ਝੋਲੀ ਆ, ਕੋਈ ਫੋਟ ਸਾਂਗ ਨਹੀਂ, ਚਾਰ ਥਾਂ।
ਠੀਕ ਹੈ, ਸੋ ਥਣ ਦੇਖ ਸਕਦੇ ਹੋ, ਚਾਰ ਥਣ ਆ ਜਮਾ,
ਬਾਕੀ ਇਹ ਵੀਰੇ ਹੁਣ ਬਸ 2 ਮਹੀਨੇ ਸਾਂਭ ਕੇ ਇਹ ਆਈ ਦੇ ਕਾਬਲ ਹੀ ਆ।
ਵਜਨ ਲੈਂਦੀ ਤੁਰੀ ਆਉਂਦੀ ਹੈ ਜਮਾ ਹਨਾ।
ਹਾਂਜੀ।
ਤੇ ਅੱਗੇ ਇੱਕ ਆਪਾਂ ਹੋਰ ਕੱਟੀ ਦੇਖ, ਇਹਦਾ ਰੇਟ ਕੀ ਰੱਖਿਆ ਅੱਜ ਆਪਾਂ?
ਇਹਦਾ ਰੇਟ ਵੀਰੇ 55,000 ਰੁਪਿਆ, 50 ਦੀ ਦੇਣੀ ਆ ਵਾ, 50 ਤੋਂ ਘੱਟ ਵਾਲਾ ਬੰਦਾ ਫੋਨ ਵੀ ਨਾ ਕਰੇ।
50 ਦੀ ਦੇਣੀ ਆ। ਠੀਕ ਹੈ, ਅੱਗੇ।
ਹਾਂਜੀ, ਇਹ ਵੀਰੇ ਆਪਾਂ ਪਿਛਲੀ ਵੀਡੀਓ 'ਚ ਵੀ ਪਾਈ ਸੀ, ਆਪਣੀ ਘਰ ਦੀ ਮੈਂਹ ਦੀ ਕੱਟੀ ਆ, ਕੋਈ ਨੂਰ ਦੇ ਸੀਮਨ ਦੀ ਆ, ਤੇ ਆਪਾਂ ਇਹਦਾ ਜੈਸ ਨੋ ਬਸ 40,000 ਦੀ ਦਵਾਂਗੇ।
ਠੀਕ ਹੈ, ਠੀਕ ਹੈ। ਮਾੜੀ ਆਏ ਨੂੰ ਕਰਦੀ ਹੱਕ ਕੇ ਇਹਨੂੰ।
ਮੁੱਲ ਜਿੰਨਾ ਮਰਜ਼ੀ ਕਰਾ ਲਓ।
ਠੀਕ ਹੈ, 40,000 ਦੀ ਸਿੰਗੀ ਸੁੰਗੀ ਕੱਟੀ ਦੀ ਸੋਹਣੀ ਹੈ ਜੀ ਵੀ, ਹਨਾ?
ਹਾਂਜੀ ਹਾਂ, ਪੂਰੇ ਬਾਈ ਝੋਟੀ ਆਪਣੇ ਕੋਲ 18-19 ਕਿਲੋ ਦੁੱਧ ਵਾਲੀ ਆ, ਉਹਦੀ ਕੱਟੀ ਆ।
ਉਹ ਦੇਖੋ ਕਿਆ ਬਾਤ ਹੈ। ਠੀਕ ਹੈ, ਠੀਕ ਹੈ।
ਹਾਂਜੀ।
ਸੋ ਬਾਕੀ ਵੀ ਇਹਦੇ ਪਸ਼ੂ ਦੇਖ ਸਕਦੇ ਹੋ, ਪਸ਼ੂ ਵੀ ਸੋਹਣੇ ਚੰਗੇ ਰੱਖੇ ਹੋਏ, ਸਾਹਣ ਵਗੈਰਾ ਵੀ ਚੰਗਾ ਖੜਾ ਹੈਗਾ। ਸੋ ਤਿੰਨਾਂ ਨਗਾਂ ਚੋਂ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ।